ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਲੋਟੂ ਸਰਕਾਰ ਮੁਰਦਾਬਾਦ, ਲੋਟੂ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਲੋਟੂ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਲੋਟੂ ਸਰਕਾਰ ਮੁਰਦਾਬਾਦ, ਲੋਟੂ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ
ਮੰਗ ਪੱਤਰ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਪੰਜਾਬ ਦੀ ਜਿਹੜੀ ਹਾਲਤ ਹੈ ਇਸ ਵੇਲੇ, ਬਹੁਤ ਖਰਾਬ ਹਾਲਤ ਹੈ ਅਮਨ ਕਾਨੂੰਨ ਦੀ, ਨਸ਼ਿਆਂ ਨੂੰ ਲੈ ਕੇ ਔਰ ਹਰ ਚੀਜ਼ ਨੂੰ, ਮਾਈਨਿੰਗ ਮਾਫੀਆ ਨੂੰ, ਹਰ ਚੀਜ਼ ਨੂੰ ਲੈ ਕੇ ਪੰਜਾਬ ਦੀ ਹਾਲਤ ਖਰਾਬ ਹੋਈ ਹੋਈ ਆ। ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਕਿ ਇਹ ਜਿਹੜੀ ਸਰਕਾਰ, ਜਿਹੜੀ ਜੁਮਲਿਆਂ ਦੀ ਸਰਕਾਰ, ਝੂਠੇ ਵਾਅਦੇ ਦੀ ਸਰਕਾਰ, ਇਹਨਾਂ ਨੂੰ ਝੰਜੋੜ ਕੇ ਜਗਾਇਆ ਜਾਵੇ।
ਉਹ ਯਾਰ ਪ੍ਰਧਾਨ ਜੀ ਨੇ ਉਹ ਨਾਲ ਹੀ।
ਇਹ ਉਹਨਾਂ ਨੂੰ ਜਗਾਉਣ ਲਈ ਆ ਕਿ ਝੂਠਿਓ, ਝੂਠ ਬੋਲ ਕੇ ਵੋਟਾਂ ਲੈ ਲਈਆਂ, ਹੁਣ ਕੋਈ ਕੰਮ ਤਾਂ ਕਰੋ। ਆਹ ਬੁੱਟੇਵਾਲ ਜੀ ਦੱਸ ਰਹੇ, ਸਾਡੇ ਚੇਅਰਮੈਨ ਸਾਹਿਬ ਖੜੇ ਆ, ਆਹ ਰਾਤ ਨੂੰ ਇਹਨਾਂ ਦੇ ਪਿੱਛੇ ਗੱਡੀ ਲੱਗੀ ਹੋਈ ਸੀ। ਕੱਲ ਕਿਸੇ ਦਾ ਗੁੱਟ ਵੱਢ ਲਿਆ ਰਾਏਕੋਟ 'ਚ। ਇਹ ਤੇ ਤਮਾਸ਼ਾ ਬਣਿਆ ਹੋਇਆ, ਕਿਸੇ ਨੂੰ ਗੋਲੀ ਮਾਰ ਦਿੰਦੇ ਆ, ਕਿਸੇ ਨੂੰ ਕੁਛ ਕਰ ਦਿੰਦੇ ਆ, ਬੀਬੀਆਂ ਸਾਡੀਆਂ ਸੁਰੱਖਿਅਤ ਨਹੀਂ ਹੈਗੀਆਂ। ਇਹ ਪੰਜਾਬ ਨੂੰ ਇਸ ਕਗਾਰ ਤੇ ਲੈ ਗਏ ਆ, ਬਰਬਾਦੀ ਦੇ ਕਗਾਰ ਤੇ ਲੈ ਗਏ ਆ। ਸਾਰਾ ਦਿਨ ਝੂਠ ਬੋਲਦੇ ਆ, ਗੱਪਾਂ ਇਹਨਾਂ ਤੋਂ ਜਿੰਨੀਆਂ ਮਰਜ਼ੀ।
ਐਮਪੀ ਸਾਹਿਬ, ਇੱਕ ਸਵਾਲ ਆ ਜੀ, ਐਸਸੀ ਕਮਿਸ਼ਨ ਦੇ ਵਿੱਚ ਹੁਣ ਤੱਕ ਕੋਈ ਚੇਅਰਮੈਨ ਨਹੀਂ ਲੱਗਿਆ, ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ। ਉੱਥੇ ਖੱਜਲ ਖੁਆਰੀ ਜਿਹੜਾ ਐਸਸੀ ਭਾਈਚਾਰਾ ਬਹੁਤ ਖੱਜਲ ਖੁਆਰੀ ਹੁੰਦੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਭਾਈ ਇਹਨਾਂ ਦਾ ਇਹ ਤਾਂ ਵੋਟ ਲੈਂਦੇ ਆ ਗੁੰਮਰਾਹ ਕਰਕੇ। ਇਹਨਾਂ ਦਾ ਨਾ ਐਸਸੀ ਭਾਈਚਾਰੇ ਨਾਲ ਕੋਈ ਲੈਣਾ ਦੇਣਾ, ਨਾ ਕਿਸਾਨਾਂ ਨਾਲ ਕੋਈ ਲੈਣਾ ਦੇਣਾ। ਅਜੇ ਤੱਕ ਤਾਂ ਐਗਰੀਕਲਚਰ ਪਾਲਿਸੀ ਨਹੀਂ ਬਣਾਈ, ਨੀਤੀ ਨਹੀਂ ਬਣਾਈ। ਝੂਠ ਬੋਲ ਕੇ ਆਹ ਕਰਦੇ ਨੇ, ਉਹ ਕਰਦੇ ਨੇ, ਉਹ ਕਰਦੇ ਕਿ ਢਾਈ ਸਾਲ ਨਿਕਲ ਗਏ। ਹੁਣ ਹੁਣ ਤਾਂ ਸਾਲ ਸਵਾ ਸਾਲ ਹੀ ਬਚਿਆ ਅਸਲੀ ਕੰਮ ਦਾ। ਆਖਰੀ ਸਾਲ ਸਵਾ ਸਾਲ ਤੇ ਹੋਰ ਹੀ ਕੁਛ ਚੱਲਦਾ ਰਹਿੰਦਾ। ਇਹਨਾਂ ਨੇ ਕੀ ਕਰਨਾ ਹੈਗਾ?
ਪ੍ਰਧਾਨ ਜੀ, ਅੱਗੇ ਦੇ ਕੇ ਦਵਾ ਦਿਓ ਇਹਨੂੰ ਫਿਰ।
ਇਹਦਾ ਝੂਠੇ ਲੋਕ ਸੀ, ਕਹਿੰਦੇ ਸੀ ਵੀਹ ਹਜ਼ਾਰ ਅਸੀਂ ਮਾਈਨਿੰਗ ਚੋਂ ਲੈ ਕੇ ਆਵਾਂਗੇ, ਸਵਾ ਸੌ ਦੋ ਸੌ ਕਰੋੜ ਜਮ੍ਹਾਂ ਕਰਾਇਆ।
ਮੈਂ ਘੇਰਦਾ, ਤੁਸੀਂ ਤਿਆਰ।
ਇਹਨਾਂ ਨੂੰ ਪੁੱਛੋ ਬਾਕੀ ਵੀਹ ਹਜ਼ਾਰ ਚੋਂ ਪੈਸੇ ਕਿੱਥੇ ਗਏ? ਇਹਨਾਂ ਦਾ ਤਾਂ ਇਹ ਤਾਂ ਝੂਠੇ ਲੋਕ ਆ ਔਰ ਪੰਜਾਬ ਦਾ ਹਰ ਆਦਮੀ ਪਛਤਾਉਂਦਾ ਹੈਗਾ ਇਹਨਾਂ ਨੂੰ ਵੋਟ ਪਾ ਕੇ। ਔਰ ਅਗਲੀ ਵਾਰ ਇਹਨਾਂ ਨੂੰ ਸਬਕ ਸਿਖਾਇਆ ਜਾਊ। ਲੋਕ ਸਭਾ 'ਚ ਲੋਕਾਂ ਨੇ ਸਬਕ ਇਹਨਾਂ ਨੂੰ ਸਿਖਾਇਆ।
ਰਵਨੀਤ ਬਿੱਟੂ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ? ਰਾਹੁਲ ਗਾਂਧੀ ਤੇ ਬਿਆਨਬਾਜ਼ੀ ਕਰ ਰਿਹਾ ਲਗਾਤਾਰ।
ਯਾਰ, ਰਵਨੀਤ ਬਿੱਟੂ ਤਾਂ ਆਪਣੀ ਪੋਜੀਸ਼ਨ ਬਣਾਉਣ ਦੇ ਚੱਕਰ 'ਚ ਤੁਰਿਆ ਫਿਰਦਾ। ਮੈਂ ਉਹਨੂੰ ਰਾਹੁਲ ਗਾਂਧੀ ਦੇ ਪਿੱਛੇ ਪਿੱਛੇ ਵੀ ਆਇਆ ਘੁੰਮਦਾ ਦੇਖਿਆ ਹੈਗਾ। ਹੁਣ ਕੋਈ ਬੰਦਾ ਇੰਨਾ ਬਦਲ ਜੇ, ਹੈਰਾਨੀ ਦੀ ਗੱਲ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਬਿੱਟੂ ਜੀ ਇੰਨਾ ਬਦਲ ਕਿਉਂ ਗਏ ਹੈਗੇ ਆ। ਰਾਹੁਲ ਗਾਂਧੀ ਦੇ ਐ ਪਿੱਛੇ ਭੱਜੇ ਫਿਰਦੇ ਤੇ ਹੁਣ ਕੀ ਹੋ ਗਿਆ ਭਾਈ?
ਉਦੋਂ ਰਾਹੁਲ ਗਾਂਧੀ ਬਹੁਤ ਚੰਗਾ ਸੀ ਔਰ ਹੁਣ ਅੱਜ ਰਾਹੁਲ ਗਾਂਧੀ ਖਰਾਬ ਹੋ ਗਿਆ।
Thank you sir.
ਅੱਜ ਲਾਅ ਬਹੁਤ ਮਾੜੀ ਹਾਲਤ ਹੈ ਪੰਜਾਬ ਸੁਣਦੇ ਹੁੰਦੇ ਸੀ ਪਹਿਲਾਂ ਦੂਜੀਆਂ ਸਟੇਟਾਂ ਬਾਰੇ ਵੀ ਉੱਥੇ ਬਹੁਤ ਬੁਰਾ ਹਾਲ ਆ, ਉੱਥੇ ਦਾ ਕੁਝ ਠੀਕ ਹੋ ਗਿਆ ਹੋਊਗਾ। ਪੰਜਾਬ ਦਾ ਅੱਜ ਬਹੁਤ ਹੀ ਮਾੜਾ ਹਾਲ ਆ।
ਮੈਂ ਵੀ ਆ ਜਾਊਂਗਾ ਕਿਤੇ ਨਾ ਕਿਤੇ ਵਿੱਚ।
ਅੱਜ ਲੋਕ ਜਿਹੜੇ ਨੇ ਤਰਾਸ ਤਰਾਸ ਕਰਦੇ ਵੀ ਐਡੀ ਮਾੜੀ ਸਰਕਾਰ ਤੇ ਐਡਾ ਮਾੜਾ ਮੁੱਖ ਮੰਤਰੀ ਜਿਹੜਾ ਇਹ ਆਮ ਪਾਰਟੀ ਦਾ ਬਣਿਆ।
ਬੂਟ ਪਾ ਕੇ ਆਇਆ ਕਰ ਐਸੇ ਕੋਈ ਜਲਦੀ ਆਇਆ।
ਅੱਜ ਉਸ ਦੇ ਸੰਬੰਧ ਦੇ ਵਿੱਚ ਅਸੀਂ ਡੀਐਸਪੀ ਸਾਹਿਬ
ਆਮ ਪਾਰਟੀ ਦੇ ਵੀ ਵਿੱਚ ਮਾਰਿਆ ਗਿਆ ਇੱਕ ਬੰਦੇ ਗੋਲੀ। ਇਹ ਹਾਲਾਤ ਲੋਕਾਂ ਦੇ ਬਣੇ ਹੋਏ ਨੇ। ਸਵੇਰੇ ਉੱਠ ਕੇ ਅਖਬਾਰ ਖੋਲ੍ਹਦੇ ਹੋ, ਆਹ ਤਿੰਨ ਬੰਦਿਆਂ ਨੂੰ ਗੋਲੀ ਮਾਰਤੀ, ਅੱਜ ਦੋ ਬੰਦੇ ਮਾਰਤੇ, ਕਿਸੇ ਤੋਂ ਲੁੱਟ ਲਿਆ, ਕਿਸੇ ਦੀ ਚੋਰੀ ਹੋ ਗਈ। ਬੁਰੀ ਹਾਲਤ ਹੈ। ਇਹ ਸਰਕਾਰ ਬਿਲਕੁਲ ਫੇਲ ਹੋਈ ਹੈ ਔਰ ਜਿਹੜੇ ਕੰਮਾਂ ਦੀ ਗੱਲ ਸੀ, ਇਹਦੇ ਵੱਲ ਕੋਈ ਧਿਆਨ ਨਹੀਂ ਸਰਕਾਰ ਦਾ। ਆ ਬੈਠੇ ਨੇ ਮਿਹਰਬਾਨ ਜਗੀਰਪੁਰ ਵਾਲੇ, ਭਾਮੀਆਂ ਵਾਲੇ, ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਹੋਇਆ। ਸਰਕਾਰ ਕੀ ਕਰ ਰਹੀ ਹੈ? ਸਰਕਾਰ ਰੇਤਾ ਵੇਚ ਰਹੀ ਹੈ, ਸਾਰਿਆਂ ਨੂੰ ਪਤਾ। ਗੁੰਡਾਗਰਦੀ ਕਰਦੇ ਨੇ। ਇਹ ਹਾਲਾਤ ਪੰਜਾਬ ਦੇ ਵਿੱਚ ਬਣੇ ਨੇ। ਲੋਕ ਅੱਜ ਬਹੁਤ ਦੁਖੀ ਨੇ। ਲੋਕ ਭਗਵੰਤ ਮਾਨ ਦੀ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਨੇ ਕਿ
ਪੰਜਾਬ ਸਰਕਾਰ ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਸੋ ਮੈਂ ਬੇਨਤੀ ਕਰਦਾ ਰਾਮਨਾਥ ਜੀ ਨੂੰ, ਉਹ ਆਪਣੇ ਵਿਚਾਰ ਰੱਖਣ।
ਸਭ ਤੋਂ ਪਹਿਲਾਂ ਫਤਿਹ ਬੁਲਾਵਾਂਗੇ। ਤੁਸੀਂ ਫਤਿਹ ਦਾ ਜਵਾਬ ਫਤਿਹ 'ਚ ਦੇਣਾ, ਨਾਰੇ ਦਾ ਜਵਾਬ ਨਾਲ ਨਾਰੇ 'ਚ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਦੋਸਤੋ, ਗੱਲ ਇੱਕੋ ਹੀ ਆ, ਜਦੋਂ ਬਾਜਵਾ ਸਾਹਿਬ ਨੇ ਡਿਊਟੀ ਲਾਈ ਆ, ਉੱਠਣਾ ਬੈਠਣਾ ਵੀ ਔਖਾ। ਮੇਰੇ ਵੱਡੇ ਵੀਰ ਬੈਠੇ ਨੇ, ਜਸਪਾਲ ਸਿੰਘ ਦੀ ਗਾਹੀ ਪੈਣੀ, ਅੰਕਲ ਪਾਲ ਸਿੰਘ ਜੀ ਬੈਠੇ ਨੇ, ਸਾਰੇ ਜਾਣੇ ਪਛਾਣੇ ਨੇ, ਪਰ ਦੋਸਤਾਂ ਦੇ ਚੱਕਰ 'ਚ ਨਾ ਪਈਏ, ਨਾਮਾਂ ਦੇ ਚੱਕਰ 'ਚ। ਗੱਲ ਹੈ ਜੀ ਆ, ਸਵੇਰੇ ਅਖਬਾਰ ਚੱਕਦੇ ਆ, ਟੀਵੀ ਖੋਲ੍ਹਦੇ ਆ ਜਾਂ ਕੁਛ ਹੋਰ ਕਰਦੇ ਆ, ਲੁੱਟਾਂ ਖੋਹਾਂ, ਚੋਰੀਆਂ, ਠੱਗੀਆਂ। ਕੋਈ ਆਪਣੇ ਦਰ ਦੇ ਮੂਹਰੇ ਖੜਾ, ਸਾਡੇ ਸਾਹਨੇਵਾਲ ਤਿੰਨ ਮੋਟਰਸਾਈਕਲ ਵਾਲੇ ਐ ਮੋੜ ਮੋੜ ਕੇ ਮੇਰੇ ਘਰ ਕੋਲੋਂ ਲੰਘੇ। ਇੱਕ ਬੀਬੀ ਨੂੰ ਪੁੱਛਦੇ ਨੇ ਵੀ ਬੀਬੀ, ਕਣੇਚ ਨੂੰ ਰਸਤਾ ਕਿਹੜਾ ਜਾਂਦਾ? ਉਹ ਬੀਬੀ ਕਹਿੰਦੀ, ਭਾਈ ਆਓ ਜਾ। ਜਾਨੂੰ ਐ ਹੱਥ ਕੀਤਾ, ਜਾਨੂੰ ਝਪਟ ਮਾਰੀ, ਵਾਲੀਆਂ ਖਿੱਚ ਕੇ ਲੈ ਗਏ। ਇੱਕ ਦੁਕਾਨਦਾਰ ਨੂੰ ਪੁੱਛਿਆ, ਉਹਦੇ ਰੱਬ ਤੇਰਾ ਭਲਾ ਕਰੇ, ਪੈਰਾਂ 'ਚ ਗੋਲੀ ਮਾਰੀ, ਕਰਿਆਨੇ ਦੀ ਦੁਕਾਨ ਸੀ। ਕੋਈ ਪੁੱਛ ਨਹੀਂ, ਕੋਈ ਗਿੱਛ ਨਹੀਂ। ਦਰਖਾਸਤ ਦਿਓ, ਕੰਮ ਉਹ ਹੋਣਾ ਜਿਹੜਾ ਐਮਐਲਏ ਜਾਂ ਐਮਐਲਏ ਦੀ ਸਰਕਾਰ ਦਾ ਇਸ਼ਾਰਾ ਹੋਊਗਾ। ਪਤਾ ਲੱਗ ਜਵੇ ਵੀ ਇਹ ਕਾਂਗਰਸੀ ਆ, ਉਹਦੀ ਕੋਈ ਵੈਲਿਊ ਨਹੀਂ ਹੈ। ਅਸੀਂ ਤਾਂ ਇਕੱਠ ਇਕੱਠੇ ਕਰਕੇ ਹਰ ਡੀਐਸਪੀ ਦੇ ਸਾਹਮਣੇ ਧਰਨਾ ਇਸ ਲਈ ਦਿੱਤਾ, ਭਾਈ ਕੱਲ ਨੂੰ ਤੁਸੀਂ ਪੜ੍ਹੇ ਲਿਖੇ ਖਾਨਦਾਨੀ ਅਫਸਰ ਲੱਗੇ ਹੋਏ ਹੋ, ਬਹੁਤ ਵੱਡੇ ਵੱਡੇ ਖਾਨਦਾਨਾਂ ਦੇ ਅਫਸਰ ਡੀਐਸਪੀ ਸਾਹਿਬ ਨੇ, ਸਰਕਾਰਾਂ ਨੇ ਬਦਲਦੀਆਂ ਰਹਿਣਾ, ਇਹ ਸਰਕਾਰ ਨੇ ਰਹਿਣਾ ਨਹੀਂ। ਇਹ।
ਅੱਜ ਅਸੀਂ ਅ, ਆਏ ਆ, ਧਰਨਾ ਲਗਾਇਆ। ਧਰਨੇ ਤਾਂ ਲੱਗ ਹੀ ਰਹੇ ਨੇ ਰੋਜ਼ ਰੋਜ਼, ਕੋਈ ਦਿਨ ਏਦਾਂ ਕੋਈ ਹਫ਼ਤਾ ਏਦਾਂ ਨਹੀਂ ਜਾ ਰਿਹਾ ਕੋਈ ਧਰਨੇ ਨਹੀਂ ਲੱਗ ਰਹੇ। ਇਸ ਆਮ ਆਦਮੀ ਪਾਰਟੀ ਸਰਕਾਰ ਦੇ ਆਮ ਕਹਿ ਕੇ ਸਾਥ ਬਣ ਚੁੱਕੀ ਹੈ ਔਰ ਲੋਕਾਂ ਦੇ ਦਰਦ ਨੂੰ ਨਹੀਂ ਸਮਝ ਰਹੀ। ਲੁੱਟਾਂ ਖੋਹਾਂ ਹੋਰ ਵੱਧ ਰਹੀਆਂ ਨੇ, ਜਵਾਨ ਜਵਾਨ ਬੱਚਿਆਂ ਦੀਆਂ ਮੌਤਾਂ ਹੋ ਰਹੀਆਂ ਨੇ, ਨਸ਼ਾ ਹੋ ਰਿਹਾ। ਔਰ ਤੁਸੀਂ ਹੁਣ ਸੁਣਿਆ ਹੋਵੇਗਾ, ਹੁਣੇ ਪਿੱਛੇ ਜਿਹੇ ਇੱਕ ਕੇਸ ਹੋਇਆ ਕਿ ਕੁੜੀ ਦਾ ਵਿਆਹ ਕਰਿਆ ਹੋਇਆ ਸੀਗਾ, ਦੋਵੇਂ ਭਰਾ ਇੱਕ ਭੈਣ, ਤਿੰਨ ਜੀ ਇੱਕੋ ਘਰ ਦੇ ਬੱਚੇ, ਗੋਲੀਆਂ ਮਾਰ ਕੇ ਤਾੜ ਤਾੜ ਕਰਕੇ ਮਾਰ ਦਿੱਤੇ ਆ। ਲੇਕਿਨ ਇਹ ਪੁਲਿਸ ਪ੍ਰਸ਼ਾਸਨ ਸਾਰਾ ਸੁੱਤਾ ਪਿਆ ਹੈ। ਸਾਡੀ ਜਿਹੜੀ ਸਰਕਾਰ ਜਿੱਤੀ ਹੋਈ ਸੀਗੀ, ਇਹ ਜਿੱਤ ਕੇ ਵੀ ਹਾਰ ਚੁੱਕੀ ਹੈ। ਇਹ ਚੁੱਪਚਾਪ ਬੈਠੀ ਹੈ, ਤਮਾਸ਼ਾ ਦੇਖ ਰਹੀ ਹੈ। ਸਾਡਾ ਪੰਜਾਬ ਬਰਬਾਦ ਹੋ ਰਿਹਾ ਹੈ, ਤਮਾਸ਼ਾ ਦੇਖ ਰਹੀ ਹੈ। ਉਹਦੇ ਖਿਲਾਫ ਸਾਡੇ ਵਿਰੋਧੀ ਧਿਰ ਦੇ ਧਿਰ ਦੇ ਜਿਹੜੇ ਨੇਤਾ ਨੇ ਰਾਹੁਲ ਗਾਂਧੀ, ਉਹਨਾਂ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਆ ਸਾਡੇ
ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ? ਡਾਕਟਰ ਅਮਰ ਸਿੰਘ ਪਹੁੰਚੇ ਇਸ ਮੌਕੇ ਤੇ।
ਕਿਉਂਕਿ ਸਾਡੇ ਸਰਕਾਰ, ਜਿਹੜੀ ਸਰਕਾਰ ਚੱਲ ਰਹੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਲੋਕਾਂ ਦੇ ਨਾਲ ਇਨਸਾਫ਼ ਨਹੀਂ ਹੋ ਰਿਹਾ ਹੈਗਾ।
ਕਿਸ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ?